ਅੱਜ ਬਾਪੂ ਬੈਠਾ ਖੁਸ਼ ਹੁੰਦਾ ਹੋਣਾ ਤੇ ਆਹ ਥਾਪੀ ਮਾਰਤੀ ਨਾਥ ਨੇ ਵੀ ਨੰਬਰ ਜਿਹੜਾ ਹੈ ਮੇਰੀ ਸ਼ਾਹ ਭਿੰਡਰ ਦੇ ਸਰੂਪ ਵਾਲੀ ਦੀ ਤੇ ਗੱਲਾਂ ਵੱਖਰੀਆਂ ਹੋ ਜਾਂਦੀਆਂ, ਗੱਲਾਂ ਇਤਿਹਾਸ ਦੀਆਂ ਹੁੰਦੀਆਂ, ਗੱਲਾਂ ਕੌਮ ਦੀਆਂ ਹੁੰਦੀਆਂ।
ਲਾ ਦਿੱਤੀ ਹੈ। ਬਾਹੂ ਅਕਬਰ।
ਲੈ ਵੀ ਕਾਬਲ ਸਿਆਂ ਜਿਉਂਦਾ ਵਸਦਾ ਰਹਿ, ਮਨਜੀਤ ਸਿੰਘ ਜਿਉਂਦੇ ਵਸਦੇ ਰਹੋ। ਇਸੇ ਤਰ੍ਹਾਂ ਦੀਆਂ ਵਾਰਾਂ, ਇਸ ਤਰ੍ਹਾਂ ਦੇ ਗੀਤ ਐਨ ਦੁਨੀਆ ਦੇ ਕਹਿੰਦੇ ਮੇਰੇ ਵੀਰੋ ਪੰਜਾਬੀਆਂ ਨੂੰ ਸੁਣਨੇ ਚਾਹੀਦੇ। ਦਬੁਰਜੀ ਵਾਲਾ ਤੇ ਦੂਜੇ ਪਾਸੇ ਚਿਰਾਗ ਲਾਈਨ ਦੇ ਲਈ ਜੋੜ ਗਿਆ ਕਹਿੰਦੇ ਦਬੁਰਜੀ ਵਾਲਾ। ਨਾਥ ਦੀ ਥਾਪੀ ਦੱਸਦੀ ਹੈ ਵੀ ਅੱਜ ਕੁਝ ਨਾ ਕੁਝ ਕਰਕੇ ਜਾਊਗਾ। ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਨਾਥ, ਨਾਥ ਤੇ ਸ਼ੀਲੂ, ਨਾਥ ਤੇ ਸ਼ੀਲੂ, ਨਾਥ
ਤੇ ਸੀਲੂ ਇਲੂ ਇਲੂ।
ਭਰਾ ਮਾੜੀ ਪਨਮਾ ਤੋਂ ਪੁੱਜੇ ਹੋਏ ਆ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸਾਡੀ ਜ਼ਿੰਦਗੀ ਦੇ ਪਰਮ ਮਿੱਤਰ ਨੇ ਭਾਈ ਮੰਝ ਸਾਹਿਬ ਦਾ ਸਥਾਨ ਹੈ। ਲਓ ਇੱਕ ਪਾਸੇ ਘਾਂਗੇ ਵਾਲਾ ਸੇਵਾ ਸਿੰਘ ਰਾਣਾ ਮਾਣ ਕਰਦਾ, ਪਰ ਦੂਜੇ ਪਾਸੇ
ਪੱਚੀ ਹਜ਼ਾਰ ਦਿੱਤਾ ਜਾਣਾ ਸਾਹ ਭਿੰਡਰ ਕੈਨੇਡਾ।
ਉਹ ਨਾਥਾ ਤੇ ਜੱਫਾ ਦੀਪ ਨੂੰ ਮਿਲ ਗਿਆ। ਆ ਨਾਥ ਫੇਰ ਆ ਗਿਆ। ਹਰਿਆਣੇ ਵਾਲਿਆ ਦੇਖ ਕੇ ਦੋ ਹੱਥ ਕਰਕੇ, ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ ਅਮਰਤਨਾਥ, ਟੱਕਰ ਵੱਡੀ, ਉਖੜੇ ਪੈਰ। ਆਓ ਮੇਰੇ ਵੀਰੋ ਅਚਲ ਸਾਹਿਬ ਦੀ ਧਰਤੀ ਲੱਗਿਆ ਜੋ
ਆਓ ਬੱਲੇ ਬੱਲੇ ਗਿੱਧਾ।
ਖੇਡੀ ਹੈ ਅੱਜ ਵੀ ਕਹਿੰਦੇ ਲਖਨ ਨੇ ਨਾਲ ਫੋਟੋ ਲਾਈ ਹੋਈ ਹੈ।
ਏ ਸੀਲੂ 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 ਇਕਤਾਲੀ ਹਜ਼ਾਰ ਦਾ ਪਹਿਲਾ ਜੱਫਾ। ਆ ਕਬੱਡੀ ਕਬੱਡੀ, ਆ ਵਾ ਆ ਵਾ ਆ ਵਾ ਨਾਥ।
ਹਾਂ ਫੇਰ ਮੋੜਤੀ ਮੇਰੇ ਮਿੱਤਰੋ ਇਕਹੱਤਰ ਹਜ਼ਾਰ।
ਨਾਥ ਸੀਹਾਂ ਲੌੜੀਆ ਕਬੱਡੀ ਪਾ ਰਿਹਾ ਸ਼ੀਲੂ ਤੇ ਨਾਥ, ਸ਼ੀਲੂ ਤੇ ਨਾਥ। ਆਹ ਟੱਕਰ ਸਿਰੇ ਦੀ ਹੈ, ਆਹ ਰਿਕਾਰਡ ਹੈ, ਆਹ ਟੱਕਰ ਸਿਰੇ ਦੀ ਹੈ, ਆਹ ਰਿਕਾਰਡ ਹੈ, ਆਹ ਰਿਕਾਰਡ ਹੈ। ਆਹ ਬੱਲੇ, ਆਹ ਬੱਲੇ, ਸਰਾ ਗੱਭਰੂ ਹੈ।
ਸ਼ੀਲੂ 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 ਦੇ ਦੋ ਹੋ ਗਏ।
ਸ਼ੀਲੂ ਨਾ ਹੋ ਗਈ ਗੱਲ, ਲੱਗ ਜੂਗੀ ਟਿਕਾਣੇ। ਇੱਕ ਪਾਸੇ ਨਾਥ, ਓਏ ਆ ਨਹੀਂ ਰੁਕਦਾ, ਆਉਂਦਾ ਬੁੱਕਦਾ, ਆ ਨਹੀਂ ਰੁਕਦਾ, ਪਰ ਸ਼ੀਲੂ ਕਹਿੰਦੇ ਉੱਡਦੇ ਪਰਿੰਦੇ ਹੀ ਲਾਉਂਦਾ ਹੈ। ਸ਼ੀਲੂ ਉੱਡਦੇ ਪਰਿੰਦੇ।
ਉਧਰ ਸੁਖਰਾਜ ਅਠਵਾਲ, ਹਰਜੀਤ ਗਿੱਲ ਡੈਨਮਾਰਕ ਆ ਇਕੱਠੇ ਬੈਠੇ ਨੇ ਭਰਾ ਸਾਡੇ, ਆ ਪੁਰਤਗਾਲ ਤੋਂ ਲਾਈਵ ਨੇ। ਲਓ ਸਾਹਮਣੇ ਸ਼ਾਕਾ ਦਿਆਲਪੁਰੇ ਵਾਲਾ, ਛੋਟਿਆਂ ਨਾਥਾ ਵੱਡੇ ਵਾਲੀ ਵੀ ਗੱਲ ਭਰਾਵਾ ਸਿਰੇ ਲਾ ਦਿੱਤੀ ਹੈ।
ਅੱਜ ਬਾਪੂ ਬੈਠਾ ਖੁਸ਼ ਹੁੰਦਾ ਹੋਣਾ ਤੇ ਆਹ ਥਾਪੀ ਮਾਰਤੀ ਨਾਥ ਨੇ ਵੀ ਨੰਬਰ ਜਿਹੜਾ ਹੈ ਮੇਰੀ ਟੀਮ ਦਾ ਹੈ, ਨੰਬਰ ਜਿਹੜਾ ਮੇਰੀ ਟੀਮ ਦਾ ਹੈ।
ਉਹ ਟੱਚ ਲਾ, ਇੱਕ ਚ ਵੱਜ, ਬੱਲੇ ਬੱਲੇ ਕਰਵਾ ਭਲਵਾਨਾ। ਤੈਨੂੰ ਪਤਾ ਨਹੀਂ ਕਿੰਨੇ ਪਝੱਤਰ ਕਿ ਅੱਸੀ ਹਜ਼ਾਰ ਇਕੱਠੇ ਬੋਲੇ ਆ ਤਿੰਨਾਂ ਜੱਫਿਆਂ ਦੇ। ਲਓ ਸਾਹਮਣੇ, ਉਹ ਸਾਹਮਣੇ ਸਾਹਮਣੇ ਸਾਹਮਣੇ, ਆਓ ਭੱਜ ਗਿਆ
ਨਾਥ ਨਾਥ ਵੱਲੋਂ ਰਜਿੰਦਰ ਬਾਦਸ਼ਾਹ ਅਵਤਾਰ ਮੇਰੇ ਵੀਰਿਓ। ਇੱਕ ਪਾਸੇ ਸ਼ੀਲੂ ਤੇ ਦੂਜੇ ਪਾਸੇ
ਬਾਹੂ ਅਕਬਰ ਵਾਲਾ, ਬਾਹੂ ਅਕਬਰ ਵਾਲਾ, ਬਾਹੂ ਅਕਬਰ ਵਾਲਾ,
ਸ਼ਾਹ ਭਿੰਡਰ ਦੇ ਯਾਰਾਂ ਵੱਲੋਂ ਕਹਿੰਦੇ ਤਿੰਨ ਜੱਫੇ ਇਕਹੱਤਰ ਹਜ਼ਾਰ ਦੇ ਲੱਗੇ ਐ, ਤਿੰਨ ਜੱਫੇ ਇਕਹੱਤਰ ਹਜ਼ਾਰ ਦੇ।
ਬਾਹੂ ਅਕਬਰ ਵਾਲਾ।